ਬਟਾਲਾ ਸ਼ਹਿਰ ਵਿੱਚ ਠੰਡ ਦੇ ਮੌਸਮ ਦੀ ਸ਼ੁਰੂਆਤ ਤੋਂ ਬਾਅਦ ਅੱਜ ਠੰਡ ਤੇ ਧੁੰਦ ਨੇ ਕਰਵਾਈ ਬੱਲੇ-ਬੱਲੇ। ਧੁੰਦ ਦੇ ਨਾਲ-ਨਾਲ ਠੰਡ ਨੇ ਵੀ ਜ਼ੋਰ ਫੜਿਆ। ਅੱਜ ਬਟਾਲਾ ਦੇ ਆਸ-ਪਾਸ ਗਹਿਰੀ ਧੁੰਦ ਛਾਈ ਹੋਈ ਹੈ। ਅਗਰ ਵਾਹਨਾਂ ਦੀ ਗੱਲ ਕੀਤੀ ਜਾਵੇ, ਬਹੁਤ ਹੀ ਧੀਮੀ ਗਤੀ ਨਾਲ ਵਾਹਨ ਚੱਲ ਰਹੇ ਹਨ। ਵਾਹਨ ਚਾਲਕਾਂ ਨੇ ਕਿਹਾ ਕਿ 2 ਮੀਟਰ ਤੱਕ ਹੀ ਨਜ਼ਰ ਆ ਰਿਹਾ ਹੈ, ਉਸ ਤੋਂ ਅੱਗੇ ਬਿਲਕੁਲ ਨਜ਼ਰ ਨਹੀਂ ਆ ਰਿਹਾ। ਅਗਰ ਕਿਸੇ ਨੂੰ ਵੀ ਕੋਈ ਜ਼ਰੂਰੀ ਕੰਮ ਹੈ ਤਦ ਹੀ ਘਰੋਂ ਨਿਕਲੋ। ਖਾਸ ਕਰਕੇ ਬੱਚੇ ਤੇ ਬਜ਼ੁਰਗਾਂ ਨੂੰ ਇਸ ਮੌਸਮ ਵਿੱਚ ਘਰੋਂ ਨਹੀਂ ਨਿਕਲਣਾ ਚਾਹੀਦਾ। ਵੇਖੋ TV news India 265 ਲਈ ਪੱਤਰਕਾਰ ਜਸਵਿੰਦਰ ਬੇਦੀ ਨਾਲ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਕੀ ਨਾਮ ਤੁਹਾਡਾ?
ਗੁਰਨਾਮ ਸਿੰਘ।
ਕੀ ਕੰਮ ਕਰਦੇ ਹੋ?
ਰਿਕਸ਼ਾ ਚਲਾਉਣਾ।
ਇਹ ਧੁੰਦ ਬਹੁਤ ਜ਼ਿਆਦਾ ਪਈ ਹੈ।
ਧੁੰਦ ਤੇ ਬਹੁਤ ਜ਼ਿਆਦੀ ਆ ਤੇ ਲੱਭਦਾ ਹੀ ਕੱਖ ਨਹੀਂ, 2 ਫੁੱਟ ਤੋਂ ਬੰਦਾ ਨਹੀਂ ਲੱਭਦਾ ਤੇ ਇੰਨੀ ਧੁੰਦ ਆ ਬਹੁਤ ਜ਼ਿਆਦੀ।
ਤੁਸੀਂ ਰਿਕਸ਼ੇ ਦਾ ਕੰਮ ਕਰਦੇ ਹੋ?
ਹਾਂਜੀ। ਪਰੇਸ਼ਾਨੀ ਤੇ ਹੋਣੀ ਹੋਣੀ ਆ, ਗਾੜੀ ਲੱਭਦਾ ਹੀ ਗਾੜੀ ਕੱਖ ਨਹੀਂ ਤੇ ਪਰੇਸ਼ਾਨੀ ਤੇ ਹੋਣੀ ਹੋਣੀ ਆ। ਤੇ ਪਰੇਸ਼ਾਨੀ ਕੋਈ ਚੀਜ਼ ਵੀ ਵਿੱਚ ਵੱਜ ਸਕਦੀ ਆ, ਲਾਈਟ ਪੈਂਦੀ ਆ ਤੇ ਸਗੋਂ ਲੱਭਦਾ ਕੱਖ ਨਹੀਂ।
ਆਹ ਸੀਜ਼ਨ ਦੀ ਪਹਿਲੀ ਧੁੰਦ ਹੈ?
ਹਾਂ, ਇਹ ਸੀਜ਼ਨ ਦੀ ਪਹਿਲੀ ਧੁੰਦ ਹੈ। ਸੰਗਰਾਂਦ ਤੇ ਵੀ ਪਈ ਵੈਸੇ, ਪਰ ਇੰਨੀ ਨਹੀਂ ਪਈ, ਥੋੜੀ ਪਈ ਆ, ਬਹੁਤ ਜ਼ਿਆਦੀ ਆ ਅੱਜ ਤੇ।
ਰਿਕਸ਼ਾ ਚਲਾਉਂਦੇ ਤੱਕ
ਹਾਂਜੀ।
ਕਿੰਨੇ ਵਜੇ ਆਉਂਦੇ ਸਰ?
ਮੈਂ ਸਵੇਰੇ ਮੈਨੂੰ ਜਦੋਂ ਸਵਾਰੀ ਦਾ ਫੋਨ ਵੀ ਆਇਆ, ਸਵਖਤੇ ਵੀ ਆਏ, ਰਾਤ ਆ ਜੇ, ਉਹ ਰਾਤ ਵੀ ਆਏ ਨਾ, ਮੈਂ ਉਹਦਾ ਨਿਕਲਿਆ ਸਵੇਰੇ 5:15 ਵਜੇ ਘਰੋਂ।
ਸਵੇਰ ਦੀ ਕੋਈ ਸਵਾਰੀ ਛੱਡਣ ਗਏ?
ਹਾਂ, ਸਵਾਰੀਆਂ ਛੱਡ ਕੇ ਆਇਆ ਉੱਧਰ ਦੋ। ਪਰੇਸ਼ਾਨੀ ਤੇ ਹੋਣੀ ਹੋਣੀ ਆ, ਪਰੇਸ਼ਾਨੀ ਤੇ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੱਭਦਾ ਹੀ ਗਾੜੀ ਕੱਖ ਨਹੀਂ ਤੇ ਜਿੱਥੇ 10 ਮਿੰਟਾਂ 'ਚ ਬੱਸ ਸਟੈਂਡ ਜਾਣਾ ਚਾਹੀਦਾ, ਉੱਥੇ 15 ਮਿੰਟਾਂ 'ਚ ਜਾਈਦਾ।
ਨਾਮ ਕੀ ਤੁਹਾਡਾ?
ਗੁਰਨਾਮ ਸਿੰਘ।
ਕੀ ਨਾਮ ਤੁਹਾਡਾ?
ਮੇਰਾ ਨਾਮ ਟਿੰਕੂ ਭਾਈ।
ਆਹ ਸੀਜ਼ਨ ਦੀ ਪਹਿਲੀ ਧੁੰਦ ਹੈ ਜੀ।
ਹਾਂਜੀ, ਧੁੰਦ ਬਹੁਤ ਜ਼ਬਰਦਸਤ ਪਈ ਹੈ ਮਹਾਰਾਜ। ਅੱਜ ਪਹਿਲਾ ਦਿਨ ਆ, 25 ਤਰੀਕ ਹੈ, ਵੱਡਾ ਦਿਨ ਆ ਮਹਾਰਾਜ, ਬਹੁਤ ਵੱਡੀ ਧੁੰਦ ਪਈ ਹੈ, ਅੰਨੇ ਰਸਤਾ ਨਜ਼ਰ ਨਹੀਂ ਆਉਣ ਡਿਆ।
ਸਵੇਰੇ ਕਿੰਨੇ ਵਜੇ ਆਉਂਦੇ ਤੁਸੀਂ?
ਸਵੇਰੇ ਅਸੀਂ 5:30 ਵਜੇ ਆਈਦਾ ਮਹਾਰਾਜ। ਸਵੇਰ ਦਾ ਅਸੀਂ ਹਾਰ ਲਾ ਕੇ ਬੈਠੇ ਦੇ ਆ, ਕੋਈ ਬੋਹਣੀ ਨਹੀਂ, ਕੋਈ ਕੁਛ ਨਹੀਂ, ਕੋਈ ਗਾਹਕ ਨਹੀਂ, ਕੋਈ ਕੁਛ ਨਹੀਂ ਆਉਣ ਡਿਆ ਜੀ।
ਕੋਈ ਲੱਭਣ ਹੀ ਨਹੀਂ ਰਿਹਾ ਬਾਹਰ ਕਿਤੇ।
ਕੋਈ ਨਹੀਂ ਲੱਭਣ ਡਿਆ, ਵੇਖ ਲਓ, ਕੋਈ ਨਜ਼ਰ ਨਹੀਂ ਆਉਣ ਡਿਆ।
ਕੀ ਕਹਿਣਾ ਚਾਹੁੰਦੇ ਜਿਹੜਾ ਧੁੰਦ ਦੇ ਵਿੱਚ ਵਹੀਕਲ?
ਧੁੰਦ ਦੇ ਵੇਖੋ ਜੀ, ਜਿਹੜੇ ਗੱਡੀਆਂ ਗੁੱਡੀਆਂ ਚਲਾਉਂਦੇ ਆ, ਆਪਾਂ ਤਾਂ ਇਹੀ ਕਹਿੰਦੇ ਆ, ਚਲੋ ਹੌਲੀ ਚਲਾਓ, ਵੇਖ ਕੇ ਚਲਾਓ। ਬਾਕੀ ਐਕਸੀਡੈਂਟ ਦਾ ਵੀ ਬੜਾ ਖਤਰਾ ਵਾ, ਸਭ ਕੁਛ ਹੋ ਸਕਦਾ।
ਕਿਉਂਕਿ ਬਹੁਤ ਜ਼ਿਆਦਾ ਘਣੀ ਧੁੰਦ ਪਈ ਹੈ।
ਧੁੰਦ ਤੇ ਬਹੁਤ ਜ਼ਬਰਦਸਤ ਆ, ਅੱਜ ਪਹਿਲੀ ਧੁੰਦ ਆ ਮਹਾਰਾਜ।
ਕੀ ਨਾਮ ਤੁਹਾਡਾ?
ਹੀਰਾ ਲਾਲ ਜੀ।
ਇਹ ਧੁੰਦ ਪਹਿਲੀ ਪਈ ਹੈ ਸੀਜ਼ਨ।
ਹਾਂਜੀ, ਹਾਂਜੀ।
ਕਿੰਨੀ ਕੁ ਪਰੇਸ਼ਾਨੀ ਲੋਕਾਂ ਨੂੰ ਹੁੰਦੀ ਹੈ?
ਇਹ ਬੜੀ ਪਰੇਸ਼ਾਨੀ ਆ ਜੀ, ਮੈਂ ਤੇ ਸਾਈਕਲ ਤੇ ਮਜ਼ੇ ਮਜ਼ੇ ਆਇਆ। ਬਹੁਤ ਪਰੇਸ਼ਾਨੀ ਹੈ ਲੋਕਾਂ ਨੂੰ।
ਕਿੰਨੀ ਕੁ ਘਣੀ ਧੁੰਦ ਪਈ ਦਿੱਤੀ ਹੈ?
ਬਹੁਤ ਜ਼ਿਆਦਾ ਧੁੰਦ ਆ ਜੀ, ਹਾਰੀ ਲਾਗੋਂ ਨਹੀਂ ਬੰਦਾ ਦਿਸਣ ਡਿਆ ਰਾ, ਕੋਈ ਗੱਡੀ ਨਹੀਂ ਦੇਖਦੀ ਲਾਗੋਂ।
ਕੀ ਕਹਿਣਾ ਚਾਹੁੰਦੇ ਜਿਹੜੇ ਵਹੀਕਲ ਚਲਾਉਂਦੇ ਆ?
ਮਤਲਬ ਆਪਣੇ ਧਿਆਨ ਨਾਲ ਚਲਾਉਣ ਗੱਡੀਆਂ। ਅਸੀਂ ਤੇ ਕਹਿੰਦੇ ਵੀ ਬਹੁਤ ਆਸਤੇ ਜਾਣਾ ਚਾਹੀਦਾ, ਲਾਈਟਾਂ ਜਗਾ ਕੇ ਜਾਣਾ ਚਾਹੀਦਾ, ਕਿਸੇ ਨੂੰ ਪਤਾ ਲੱਗੇ ਬਈ ਅੱਗੋਂ ਚੀਜ਼ ਆ ਰਹੀ ਆ। ਆਹ ਵੇਖੋ, ਲਾਗੋਂ ਰੇੜਾ ਨਹੀਂ ਦਿਸਣ ਡਿਆ ਰਾ।
ਸਾਵਧਾਨੀ ਵਰਤਣੀ ਚਾਹੀਦੀ ਹੈ।
ਹਾਂਜੀ, ਸਾਵਧਾਨੀ ਵਰਤਣੀ ਚਾਹੀਦੀ ਆ, ਬੜੇ ਹੌਸਲੇ ਨਾਲ ਚੱਲਣਾ ਚਾਹੀਦਾ, ਧੁੰਦ ਬਹੁਤ ਜ਼ਿਆਦਾ।
ਕੀ ਨਾਮ ਤੁਹਾਡਾ?
ਹੀਰਾ ਲਾਲ ਜੀ।